ਪੰਜਾਬ ਸਰਕਾਰ ਹੈ ਹੈ, ਚੋਰੀਆਂ ਹੁੰਦੀਆਂ ਹੈ ਹੈ, ਦਿਨ ਦਿਹਾੜੇ ਲੁੱਟੇ ਜਾਂਦੇ ਹੈ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਆ ਤੁਸੀਂ ਗਾਹਾਂ ਵਾਲੇ ਇਦੋਂ ਹੋਰ ਥੋੜਾ ਜਿਹਾ ਪਿੱਛੇ ਵਗ ਜਾਓ।
ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਕੇਵਲ ਕ੍ਰਿਸ਼ਨ ਕੌਮੀ ਜੀ, ਜਿਹੜੇ ਸਵਰਨ ਘਰ ਸੰਘ ਦੇ ਸਾਡੇ ਪ੍ਰਧਾਨ ਸਾਹਿਬ ਨੇ, ਹਰੀ ਕ੍ਰਿਸ਼ਨ ਜੀ ਸੇਠ, ਇਹ ਵੀ ਸਵਰਨ ਸੰਘ ਵੱਲੋਂ ਔਰ।
ਜਿਨ੍ਹਾਂ ਨੇ ਦਸ ਸਾਲ ਪੰਜਾਬ ਤੇ ਲਗਾਤਾਰ ਰਾਜ ਕੀਤਾ ਹੈ, ਬਾਦਲ ਪਰਿਵਾਰ ਨੇ, ਉਹਨੇ ਵੀ ਰਾਜ ਭਾਗ ਕਰਦਾ ਵਾਲਾ ਬੰਦਾ ਆਮ ਜਨਤਾ ਤੋਂ ਛੇਤੀ ਲੋਟ ਨਹੀਂ ਆਉਂਦਾ।
ਨਾਭਾ ਕਚਹਿਰੀਆਂ ਦੇ ਬਾਹਰ, SDM ਅਤੇ DSP ਦਫ਼ਤਰ ਦੇ ਬਾਹਰ ਅੱਜ ਕਾਂਗਰਸ ਪਾਰਟੀ ਵੱਲੋਂ ਮੌਜੂਦਾ ਸਰਕਾਰ ਦੇ ਖਿਲਾਫ ਹੈ ਜਿਹੜਾ ਧਰਨਾ ਲਗਾਇਆ ਗਿਆ, ਕਿਉਂਕਿ ਸੂਬੇ ਪੰਜਾਬ ਦੇ ਅੰਦਰ ਲਗਾਤਾਰ ਲੁੱਟਾਂ ਖੋਹਾਂ, ਚੋਰੀ ਡਕੈਤੀ ਦੀਆਂ ਵਾਰਦਾਤਾਂ ਨੇ ਹੋ ਰਹੀਆਂ ਨੇ, ਜਿਸ ਗੱਲ ਨੂੰ ਲੈ ਕੇ ਕਾਂਗਰਸ ਵੱਲੋਂ ਧਰਨਾ ਲਗਾਇਆ ਗਿਆ ਔਰ ਲਗਾਤਾਰ ਕਾਂਗਰਸ ਪਾਰਟੀ ਇਸ ਮੌਜੂਦਾ ਸਰਕਾਰ ਦੇ ਖਿਲਾਫ ਹੈ ਜਿਹੜੀ ਆਵਾਜ਼ ਬੁਲੰਦ ਕਰ ਰਹੀ ਹੈ, ਇਸ ਗੱਲ ਨੂੰ ਲੈ ਕੇ, ਕਿਉਂਕਿ ਬਿਜਲੀ ਦੇ ਰੇਟ ਵੀ ਕਾਂਗਰਸ ਪਾਰਟੀ ਦੇ ਮੁਤਾਬਕ ਨੇ ਜਿਹੜੇ ਵਧਾ ਦਿੱਤੇ ਗਏ ਨੇ।
ਜਾਂ ਤਾਂ ਹੱਥੋਂ ਉੱਠ ਕੇ ਪੈ ਜੇ, ਫੇਰ ਗੱਲ ਵੱਖਰੀ ਹੈ, ਪਰ ਉਹ ਸਾਥੋਂ ਲੋਟ ਨਹੀਂ ਆਇਆ। ਪਰ ਜਦੋਂ ਸਾਡੇ ਗੁਰੂ ਨੇ ਜਦੋਂ ਗੁਰੂ ਨੇ ਸਜ਼ਾ ਦਿੱਤੀ, ਅੱਜ ਤੁਸੀਂ ਦੇਖ ਲਓ ਕਿੰਨੇ ਐਮਐਲਏ ਨੇ ਦੋ, ਇੱਕ ਐਕਟਿਵਾ ਤੇ ਜਾਣ ਵਾਲੇ ਇੱਕ ਐਕਟਿਵਾ ਤੇ ਜਾਣ ਵਾਲੇ ਦੋ ਐਮਐਲਏ ਰਹਿ ਗਏ ਵਿਧਾਨ ਸਭਾ 'ਚ ਜਾਣ ਲਈ। ਇਹ ਸਜ਼ਾ ਗੁਰੂ ਦੀ ਹੈ। ਔਰ ਉਸ ਤੋਂ ਅੱਗੇ ਜਾ ਕੇ ਹੋਰ ਦੇਖੋ,
ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂ ਨਾਅਰੇਬਾਜ਼ੀ ਹੈ ਜਿਹੜੀ ਕੀਤੀ ਜਾ ਰਹੀ ਹੈ, ਕਿਹਨਾਂ ਕਾਰਨਾਂ ਨੂੰ ਲੈ ਕੇ ਧਰਨਾ ਲਗਾ ਕੇ ਅੱਜ ਬੈਠੇ ਨੇ।
ਪਾਰਟੀ ਬਰਬਾਦ ਹੋ ਗਈ, ਦੋ ਅਹੁਦਿਆਂ ਤੋਂ ਮਿਨਿਸਟਰ ਰਹੇ ਨੇ, ਉਹ ਉਸ ਪਰਿਵਾਰ ਨੂੰ ਛੱਡ ਕੇ ਵੱਖਰੇ ਹੋ ਗਏ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਰੋਜ਼ ਦਿਨ ਦਿਹਾੜੇ ਲੁੱਟ ਖੋਹਾਂ ਹੋ ਰਹੀਆਂ ਨੇ, ਕਤਲੋ ਗਾਰਤ, ਉਹਦੇ ਰੋਸ ਵਜੋਂ ਅਸੀਂ ਪੰਜਾਬ ਦੇ ਸਾਰੇ ਹੀ ਬਲਾਕਾਂ ਦੇ ਵਿੱਚ ਜਿਹੜੇ ਅੱਜ ਰੋਸ ਧਰਨੇ ਰੱਖੇ ਨੇ, ਜਿਹਦੇ ਮੈਮੋਰੰਡਮ ਅਸੀਂ ਨੇ ਡੀਐਸਪੀ ਸਾਹਿਬਾਨ ਨੂੰ ਦੇਣੇ ਨੇ।
ਇਹ ਸਜ਼ਾ ਗੁਰੂ ਦੀ ਹੈ। ਇਹ ਜਿਹੜੀਆਂ ਬੇਇੱਜ਼ਤੀਆਂ ਬੇਅਦਬੀਆਂ ਇਹ ਲੋਕ ਕਰਦੇ ਨੇ, ਇਹਦਾ ਟਾਈਮ ਜ਼ਰੂਰ ਲੱਗਦਾ ਹੈ। ਗੁਰੂ ਦਾ ਜਿਹੜਾ ਇਨਸਾਫ ਹੈ, ਗੁਰੂ ਦਾ ਇਨਸਾਫ ਹੈ, ਉਹ ਦੇਰ ਹੋ ਸਕਦੀ ਹੈ, ਹਨੇਰ ਨਹੀਂ ਮਿੱਤਰੋ। ਇਹ ਇਨਸਾਫ ਤੁਹਾਨੂੰ ਸਾਰਿਆਂ ਨੂੰ ਮਿਲਣਾ।
ਉਸੇ ਲੜੀ ਦੇ ਦੌਰਾਨ ਮੈਂ ਨਾਭੇ ਮੈਂ ਆਪ ਆਇਆ ਖੁਦ, ਕਿਉਂਕਿ ਇੱਥੇ ਹੁਣ ਮੈਂ ਸਰਦਾਰ ਸਾਧੂ ਸਿੰਘ ਦੀ ਗੈਰਾਜ ਉਰੇ ਇੰਚਾਰਜ ਹਾਂ ਤੇ ਸਾਡੀ ਡਿਸਟ੍ਰਿਕਟ ਪਟਿਆਲੇ ਦੇ ਸਾਰੇ ਹਲਕਿਆਂ ਦੇ ਵਿੱਚ ਅੱਜ ਰੋਸ ਮੁਜ਼ਾਹਰੇ ਰੱਖੇ ਨੇ।
ਜਿਹੜੇ ਮਰਜ਼ੀ ਰਿਸ਼ੀ ਮੁਨੀ ਦੀ, ਜਿਹੜੇ ਮਰਜ਼ੀ ਭਗਤ ਦੀ, ਜਿਹੜੇ ਕਿਸੇ ਸਾਡੇ ਦੇਵੀ ਦੇਵਤੇ ਦੀ ਕੋਈ ਬੰਦਾ ਬੇਇੱਜ਼ਤੀ ਕਰਦਾ, ਉਹਦੀ ਬੇਅਦਬੀ ਕਰਦਾ, ਉਹਦੀ ਸਜ਼ਾ ਜ਼ਰੂਰ ਮਿਲਣੀ ਹੈ। ਦੇਰ ਸਵੇਰ ਹੋ ਸਕਦੀ ਹੈ, ਪਰ ਸਜ਼ਾ ਪੱਕੀ ਹੈ।
ਆਪਾਂ ਨੂੰ ਪਤਾ ਕਿ ਲਵਲੀ ਜੀ, ਜੋ ਪੰਜਾਬ ਦੇ ਹਾਲਾਤ ਨੇ, ਦਿਨ ਦਿਹਾੜੇ ਕਤਲੋ ਗਾਰਤ ਇੰਨੀ ਵੱਧ ਚੁੱਕੀ ਆ, ਲੁੱਟਾਂ ਖੋਹਾਂ, ਈਵਨ ਕਿ ਜਨਾਨੀਆਂ ਨੂੰ ਵੀ ਜਾ ਕੇ ਘਰਾਂ ਦੇ ਵਿੱਚ ਕਿਰਪਾਨਾਂ, ਗੰਡਾਸੇ ਨਾਲ, ਗੋਲੀਆਂ ਨਾਲ ਮਾਰਿਆ ਜਾ ਰਿਹਾ।
ਆ ਪਿਛਲਾ ਇਤਿਹਾਸ ਦੇਖ ਲਓ, ਆ ਬਾਦਲਾਂ ਨਾਲ ਕੀ ਹੋ ਰਿਹਾ ਹੈ, ਕੈਪਟਨ ਅਮਰਿੰਦਰ ਨਾਲ ਕੀ ਹੋ ਰਿਹਾ ਹੈ। ਅਜੇ ਜਿਹੜੇ ਆਹ ਹੁਣ ਮੌਕੇ ਤੇ ਮੌਜੂਦਾ ਸਰਕਾਰ ਹੈ, ਜਿਹੜੀ ਇੰਨੀ ਹਵਾ 'ਚ ਭੱਜੀ ਫਿਰਦੀ ਹੈ, ਸਜ਼ਾ ਇਹਨਾਂ ਨੂੰ ਵੀ ਮਿਲਣੀ ਹੈ ਮਿੱਤਰੋ, ਭੁਲੇਖੇ 'ਚ ਨਾ ਰਹਿ ਜਿਓ।
ਸਰਕਾਰ ਨੂੰ ਦੀ ਪੰਜਾਬ ਦੇ ਵਿੱਚ ਕੋਈ ਚੀਜ਼ ਨਹੀਂ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਨੂੰ ਲਾਵਾਰਸ ਛੱਡ ਕੇ ਉਹ ਬਾਹਰ ਦੀਆਂ ਸਟੇਟਾਂ ਵਿੱਚ ਤੁਰਿਆ ਹੋਇਆ।
ਇਹ ਇੱਕ ਤੂਫਾਨ ਆਇਆ ਸੀ, ਇਹਨਾਂ ਦੋਨਾਂ ਪਾਰਟੀਆਂ ਤੋਂ ਦੁਖੀ ਹੋਏ ਲੋਕਾਂ ਨੇ ਤੀਜਾ ਬਦਲ ਲਿਆਂਦਾ, ਪਰ ਇਹ ਤੀਜਾ ਬਦਲ ਵੀ ਸਵਾਦ ਦਿਖਾ ਰਿਹਾ ਹੈ।
ਅੱਜ ਪੰਜਾਬ ਦੇ ਵਿੱਚ ਕੋਈ ਬੰਦਾ ਆਪਣੇ ਆਪ ਨੂੰ ਜਿਹੜਾ ਸੇਫ ਨਹੀਂ ਸਮਝ ਰਿਹਾ।
ਆਪ ਦੇਖਦੇ ਜਾਇਓ, ਦੋ ਸਾਲਾਂ ਬਾਅਦ ਜੇ ਇੱਥੇ ਆ ਗਏ, ਜਿਵੇਂ ਐਕਟਿਵਾ ਦੇ ਬਾਦਲ ਪਰਿਵਾਰ ਜਾਂਦਾ, ਇਹ ਵੀ ਐਕਟਿਵਾ ਜੋਗੇ ਰਹਿਣਗੇ ਮਿੱਤਰੋ।
ਅਸੀਂ ਉਸ ਦੇ ਰੋਸ ਵਜੋਂ ਅੱਜ ਇਹ ਰੱਖਿਆ। ਉਹਦੇ ਨਾਲ ਹੀ ਅਸੀਂ ਜਿਸ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਸਾਡੇ ਪੰਜਾਬ ਦੇ ਪ੍ਰਧਾਨ, ਉਹਨਾਂ ਨੇ ਪਟਿਆਲੇ ਵੀ ਜਿਹੜਾ ਸਟੇਟ ਪੱਧਰ ਦਾ ਵੱਡਾ ਧਰਨਾ ਦਿੱਤਾ ਸੀ, ਬਿਜਲੀ ਦੇ ਵਿੱਚ ਜਿਹੜੇ ਇਹਨਾਂ ਨੇ ਵਾਧਾ ਕੀਤਾ, ਉਹ ਚਾਹੇ ਬੱਸਾਂ ਦੇ ਕਿਰਾਇਆਂ ਦੇ ਵਿੱਚ, ਹਰੇਕ ਪੱਖੋਂ ਜਿਹੜੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ।
ਇਹ ਭੁਲੇਖੇ 'ਚ ਨਾ ਰਹਿਓ, ਇਹ ਭੁਲੇਖੇ 'ਚ ਨਾ ਰਹਿਓ ਕਿ ਸਜ਼ਾ ਨਹੀਂ ਮਿਲਦੀ। ਗੁਰੂ ਦੀ ਸਜ਼ਾ ਪੱਕੀ ਹੈ, ਦੇਰ ਹੋ ਸਕਦੀ ਹੈ, ਹਨੇਰ ਨਹੀਂ। ਇਸ ਕਰਕੇ ਪ੍ਰਸ਼ਾਸਨ ਫੇਰ ਐਲਾਨ ਕਰਦੇ ਹਾਂ, ਅਕਾਲੀ ਦਲ ਸੁਤੰਤਰ ਵੱਲੋਂ ਤੇ ਸਾਰੀਆਂ ਧਾਰਮਿਕ ਜਥੇਬੰਦੀਆਂ ਵੱਲੋਂ, ਨਾਭੇ ਦੇ ਲੋਕਾਂ ਵੱਲੋਂ ਅਪੀਲ ਕਰਦੇ ਹਾਂ ਕਿ ਇਸ ਗੱਲ ਨੂੰ ਢਿਲਾਓ ਨਾ।
ਉਹ ਹੁਣ ਇਸ ਸਰਕਾਰ ਨੂੰ ਜਗਾਉਣ ਵਾਸਤੇ ਵੀ ਤੁਸੀਂ ਜਿਹੜੇ ਵਾਅਦੇ ਕਰਕੇ ਆਏ ਸੀ ਵੀ ਪੰਜਾਬ ਦੇ ਵਿੱਚ ਅਸੀਂ ਮਹੀਨਿਆਂ 'ਚ ਹੀ, ਇਹਦਾ ਹਫ਼ਤਿਆਂ 'ਚ ਹੀ ਕਹਿੰਦੀ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ।
ਜਲਦੀ ਤੋਂ ਜਲਦੀ ਇਹਨਾਂ ਤੇ ਪਰਚਾ ਦਰਜ ਕਰੋ। ਪਰਚਾ ਦਰਜ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ।
ਅੱਜ ਲੋਕ ਤੁਸੀਂ ਤੁਹਾਡੇ ਸਾਹਮਣੇ ਥਾਂ ਥਾਂ ਵੀਡੀਓ ਕਲਿੱਪਾਂ ਬਣਾ ਕੇ ਪਾ ਰਹੇ ਨੇ।
ਜੇ ਤੁਸੀਂ ਦੇਰ ਕਰ ਲਈ, ਇਹ ਧਾਰਮਿਕ ਜਨੂੰਨ ਹੈ ਮਿੱਤਰੋ, ਹੱਥ ਕੁਛ ਨਹੀਂ ਆਉਣਾ, ਨਾ ਸਾਡੇ ਨਾਭੇ ਵਾਲਿਆਂ ਦੇ ਵੱਸ ਰਹਿਣਾ ਕੁਛ।
ਬੱਚੇ ਸਾਡੇ ਨੌਜਵਾਨ ਜਿਹੜੇ ਨਸ਼ੇ ਦੇ ਨਾਲ ਮਰ ਰਹੇ ਨੇ, ਰੋਜ਼ ਕਤਲੋ ਗਾਰਤ ਹੋ ਰਹੇ ਨੇ।
ਇਹ ਜਦੋਂ ਪੰਜਾਬ ਦੇ ਵੱਡੇ ਵੱਡੇ ਸਿਆਸੀਦਾਨ, ਵੱਡੇ ਵੱਡੇ ਧਾਰਮਿਕ ਲੋਕ ਇਹਦੇ ਵਿੱਚ
ਪੰਜਾਬ ਦਾ ਅੱਜ ਲਾ ਐਂਡ ਆਰਡਰ ਆ ਜਿਹੜਾ ਉਹ ਜ਼ੀਰੋ ਤੇ ਜਾ ਚੁੱਕਿਆ।
ਖਰੋੜਾ ਸਾਹਿਬ, ਜੇ ਗੱਲ ਕਰੀਏ, ਬਿੱਟੂ ਜੀ ਵੱਲੋਂ ਲਗਾਤਾਰ ਬਿਆਨਬਾਜ਼ੀ ਹੈ ਜਿਹੜੀ ਹੁਣ ਰਾਹੁਲ ਜੀ ਦੇ ਖਿਲਾਫ ਸ਼ੁਰੂ ਕਰ ਦਿੱਤੀ ਗਈ, ਇੱਥੋਂ ਤੱਕ ਕਿ ਉਹਨਾਂ ਨੂੰ ਖਾਲਿਸਤਾਨ ਦੇ ਹੱਕ 'ਚ ਬੋਲਣ ਦਾ ਇਲਜ਼ਾਮ ਵੀ ਲਾਇਆ ਗਿਆ, ਕਿਵੇਂ ਦੇਖਦੇ ਹੋ?
ਹਿੱਸਾ ਲੈਣ ਆ ਗਏ, ਤਾਂ ਤੁਹਾਡੇ ਵੱਸ ਕੁਛ ਨਹੀਂ ਰਹਿਣਾ, ਨਾ ਸਾਡੇ ਵੱਸ ਰਹਿਣਾ। ਇਹ ਹਾਲਾਤ ਵਿਗੜਨਗੇ। ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ, ਇੱਥੋਂ ਦੇ ਐਮਐਲਏ ਦੀ।
ਉਹਦੇ 'ਚ ਲਵਲੀ, ਤੁਸੀਂ ਮੈਨੂੰ ਆਪ ਦੱਸੋ, ਤੁਸੀਂ ਸਿਆਣੇ ਹੋ, ਰਵਨੀਤ ਬਿੱਟੂ ਨੂੰ ਅੱਜ ਇੰਨਾ ਬੋਲਣ ਜੋਗਾ ਕੀਤਾ ਕਿਹਨੇ ਆ?
ਜਿਹੜਾ ਦਿਨ ਰਾਤ ਤੁਸੀਂ ਬਾਕੀ ਤਾਂ ਸਾਰਾ ਕੁਝ ਦੇਖਦੇ ਹੋ, ਜਿਹੜੇ ਕਹਿੰਦੇ ਕਰਪਸ਼ਨ, ਆਹ ਸਾਰਿਆਂ ਨੂੰ ਪਤਾ ਵੀ ਕਰਪਸ਼ਨ ਕਿੰਨੀ ਕੁ ਹੈਗੀ।
ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਬਣਾਇਆ ਰਵਨੀਤ ਸਿੰਘ ਬਿੱਟੂ ਨੂੰ ਇਸੇ ਰਾਹੁਲ ਗਾਂਧੀ ਜੀ ਨੇ ਬਣਾਇਆ ਸੀ। ਤਿੰਨ ਵਾਰ ਲੋਕ ਸਭਾ ਦਾ ਮੈਂਬਰ ਆਫ ਪਾਰਲੀਮੈਂਟ ਇਹਨੂੰ ਰਵਨੀਤ ਬਿੱਟੂ ਨੂੰ ਬਣਾਇਆ, ਤਾਂ ਉਹ ਕਾਂਗਰਸ ਪਾਰਟੀ ਨੂੰ ਉਦੋਂ ਦਾ ਗੁਣਗਾਨ ਕਰਦਾ ਸੀ ਰਾਹੁਲ ਗਾਂਧੀ ਜੀ ਦਾ।
ਕਰਪਸ਼ਨ ਨੇ ਤਾਂ ਸਿਰੇ ਲਾਤੀ ਗੱਲ। ਅੱਗੇ ਵਾਲੇ ਲੁੱਟਦੇ ਤੇ, ਇਹ ਨਹੀਂ ਹੈਗਾ ਵੀ ਕੋਈ ਇਮਾਨਦਾਰ ਤੇ, ਉਹ ਲੁੱਟਦੇ ਤੇ ਫਲਾਈਟਾਂ ਆਉਂਦੀਆਂ ਜਾਂ ਹੋਰ ਆਈਟਮਾਂ ਆਉਂਦੀਆਂ, ਉਹਨਾਂ ਤੋਂ ਇਹ ਤਾਂ ਸਾਨੂੰ ਇਹ ਲੁੱਟੀ ਜਾਂਦੇ ਨੇ।
ਅੱਜ ਜੇ ਬੀਜੇਪੀ ਨੇ ਲਿਜਾ ਕੇ ਉਹਨਾਂ ਨੂੰ ਹਾਰੇ ਵੀ ਨੂੰ ਰਾਜਾ ਸਭਾ 'ਚ ਲਿਜਾ ਕੇ ਤੇ ਮੰਤਰੀ ਬਣਾਇਆ, ਤਾਂ ਮੈਂ ਸਮਝਦਾ ਇਹ ਵੀ ਜੇ ਹੈ ਤਾਂ ਰਾਹੁਲ ਗਾਂਧੀ ਜੀ ਦੀ ਦੇਣ ਆ।
ਆ ਪੈਟਰੋਲ ਡੀਜ਼ਲ ਕਿਹਦਾ ਹੋ ਰਿਹਾ?
ਜੇ ਇਸ ਲਾਇਕ ਬਣਾਇਆ ਤਾਂ ਜਾ ਕੇ ਅੱਜ ਉਹ ਵਜ਼ੀਰ ਬਣਿਆ। ਅੱਜ ਉਹ ਜੋ ਰਾਹੁਲ ਗਾਂਧੀ ਜੀ ਬਾਰੇ ਸਾਡੇ ਸਤਿਕਾਰਯੋਗ ਨੇਤਾ ਨੇ ਉਸ ਪਰਿਵਾਰ ਦੀਆਂ ਪਹਿਲਾਂ ਕੁਰਬਾਨੀਆਂ ਕੰਨੀ ਝਾਕਣ ਵੀ ਉਸ ਪਰਿਵਾਰ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਰਵਨੀਤ ਬਿੱਟੂ ਬਿਲਕੁਲ ਭੁੱਲ ਗਿਆ ਕਿ ਉਹਦੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜਿਹੜੇ ਮੁੱਖ ਮੰਤਰੀ ਹੁੰਦੇ, ਜਿਨ੍ਹਾਂ ਸ਼ਹਾਦਤ ਦੇ ਕੇ ਇਸ ਪੰਜਾਬ ਨੂੰ ਬਚਾਇਆ, ਵੀ ਉਸ ਦਾ ਪੋਤਾ ਤੇ ਉਹ ਕਾਂਗਰਸ ਦੇ ਚੀਫ ਮਿਨਿਸਟਰ ਸੀ।
ਸਤਿਕਾਰਯੋਗ ਪ੍ਰਸ਼ਾਸਨ ਦੇ ਕੋਲ ਮੈਮੋਰੰਡਮ ਦੇਣ ਲਈ ਸਾਡੇ ਕੋਲ ਆਫੀਸਰ ਸਾਹਿਬਾਨ ਆਏ ਤੇ, ਪਰ ਜੋ ਨਾਭੇ ਤਹਿਸੀਲ ਦਾ ਇੱਥੋਂ ਦਾ ਮਾਲਕ ਹੈ,
ਸਾਰਾ ਪਰਿਵਾਰ ਇਹਨਾਂ ਦਾ ਜਿਹੜਾ ਕਾਂਗਰਸ ਨਾਲ ਜੁੜਿਆ ਹੋਇਆ, ਇਕੱਲਾ ਰਵਨੀਤ ਬਿੱਟੂ ਜਿਹੜੀ ਇਹ ਭਾਸ਼ਾ ਵਰਤਦਾ ਬਹੁਤ ਹੀ ਨਿੰਦਣਯੋਗ ਆ। ਅਸੀਂ ਇਹਦੀ ਪੁਰਜੋਰ ਨਿਖੇਧੀ ਕਰਦੇ ਹਾਂ।
ਤਹਿਸੀਲ ਦਾ ਮਾਲਕ ਹੈ ਐਸਡੀਐਮ ਸਾਹਿਬ।
ਕਾਂਗਰਸ ਦੇ ਪ੍ਰਧਾਨ ਵਿਵੇਕ ਸਿੰਗਲਾ ਸਾਡੇ ਨਾਲ ਨੇ, ਉਹ ਵੀ ਧਰਨੇ ਤੇ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਵੇਂ ਦੇਖਦੇ ਹੋ ਵਿਵੇਕ ਜੀ, ਕੀ ਕਾਰਨ ਅੱਜ ਧਰਨੇ
ਸਾਰੇ ਇੱਕ ਗੱਲ ਧਿਆਨ ਨਾਲ ਸੁਣ ਲਓ
ਉਹ ਅੱਜ ਅਹ, ਪੰਜਾਬ ਪੱਧਰ ਤੇ ਕਾਂਗਰਸ ਪਾਰਟੀ ਵੱਲੋਂ ਜੋ ਬਲਾਕ ਪੱਧਰੀ ਧਰਨੇ ਲੱਗੇ ਨੇ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਨਾਭਾ ਹਲਕੇ ਦੇ ਵਿੱਚ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੇ ਟੀਮ, ਅਸੀਂ ਸਾਰੇ, ਸ- ਸਰਦਾਰ ਹਰਵਿੰਦਰ ਸਿੰਘ ਖਰੋੜਾ ਜੀ ਜ਼ਿਲ੍ਹਾ ਪ੍ਰਧਾਨ, ਉਹ ਵੀ ਧਰਨੇ 'ਚ ਪਹੁੰਚੇ ਨੇ।
ਕਿ ਜਦੋਂ ਅਸੀਂ ਕਿਤੇ ਧਰਨਾ ਲਾਈਏ, ਡਿਊਟੀ ਮੈਜਿਸਟ੍ਰੇਟ ਜਿਹੜਾ ਹੁੰਦਾ ਨਾਇਬ ਤਹਿਸੀਲਦਾਰ ਤੋਂ ਲੈ ਕੇ ਤੱਕ, ਜਿਹੜੀ ਇਹਦੇ ਤੇ ਵੀ ਕਾਰਵਾਈ ਹੋਣੀ ਹੈ, ਇਹ ਵੀ ਸਤਿਕਾਰਯੋਗ ਐਸਡੀਐਮ ਸਾਹਿਬ ਹਿੰਮਤ ਕਰਨ, ਅਸੀਂ ਨਾਇਬ ਸਾਹਿਬ ਨੂੰ ਵੀ ਦੇ ਦਿੰਦੇ ਮੰਗ ਪੱਤਰ, ਪਰ ਇਹਨਾਂ ਨੇ ਲਿਖਣਾ ਨਹੀਂ ਸੀ ਵੀ ਵੀ ਇਹਦੇ ਤੇ ਪਰਚਾ ਦਰਜ ਕਰੋ, ਐਸਡੀਐਮ ਨੂੰ ਪਾਵਰ ਹੈ,
ਅਸੀਂ ਇੱਥੇ ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਲਾਇਆ ਹੋਇਆ, ਜਿਵੇਂ ਕਿ ਲੁੱਟਾਂ ਖੋਹਾਂ ਦਿਨ ਦਿਹਾੜੇ ਅਸੀਂ ਸੋਸ਼ਲ ਮੀਡੀਆ ਤੇ ਦਿਨ ਰਾਤ ਸੋਸ਼ਲ ਮੀਡੀਆ ਤੇ ਪੈ ਰਿਹਾ ਹੈ। ਦਿਨ 'ਚ ਬੰਦੇ ਆਉਂਦੇ ਨੇ ਘਰੇ, ਕਤਲ ਕਰਕੇ ਚਲੇ ਜਾਂਦੇ ਨੇ, ਡਕੈਤੀਆਂ ਹੋ ਰਹੀਆਂ ਨੇ, ਪਰ ਪੰਜਾਬ ਸਰਕਾਰ ਦਾ ਇਸ ਕੰਨੀ ਕੋਈ ਧਿਆਨ ਨਹੀਂ।
ਉਹ ਕਿਉਂ ਨਹੀਂ ਲਿਖਦੇ ਜੀ? ਅਸੀਂ ਕਹਿੰਦੇ ਐਸਡੀਐਮ ਸਾਹਿਬ ਕੋਲ ਫੁੱਲ ਪਾਵਰ ਆ, ਉਹ ਪੁਲਿਸ ਨੂੰ ਲਿਖਣ ਉੱਥੇ ਜੇ ਗੋਲੀकांड ਇੰਨੀ ਸਾਰੀ ਅੱਗ ਪੈਂਦੇ ਅੱਜ ਉੱਥੋਂ ਦੇ ਐਸਡੀਐਮ ਤੇ ਸਿੱਟਦੀ,
ਤੇ ਜਿਹੜੀ ਕਾਂਗਰਸ ਵੱਲੋਂ ਨਹੀਂ ਉਠਾਈ ਜਾ ਰਹੀ, ਜੋ ਲੁੱਟਾਂ ਖੋਹਾਂ ਹੋ ਰਹੀਆਂ ਨੇ ਉਹਦੇ ਖਿਲਾਫ?
ਆਹ ਦੇਖੋ ਜੀ, ਅੱਜ ਸਾਡੇ ਪ੍ਰਧਾਨ ਜੀ ਖੜੇ ਨੇ, ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਬਲਾਕ ਦੇ ਪ੍ਰਧਾਨ ਨੇ।
ਉਹ ਹਾਜ਼ਰ ਦਾ ਵਾਸਤਾ ਉਹ ਲਿਫਾਈਆ ਲੱਗਾ ਫਿਰਦਾ। ਇਸ ਲਈ ਅਸੀਂ ਕਾਨੂੰਨੀ ਐਸਡੀਐਮ ਸਾਹਿਬ ਆਉਣਗੇ, ਉਹ ਨਾਇਬ ਮੰਗ ਪੱਤਰ ਇਹਦੇ ਲਈ ਸਾਨੂੰ ਦੱਸਣ ਵੀ ਲੱਤਾਂ ਭਾਰ ਕੇ ਅਰਜ਼ੀਆਂ ਪਰ ਲਿਖਣਾ ਕਿ ਨਹੀਂ।
ਇਹ ਕਾਂਗਰਸ ਵੱਲੋਂ ਆਵਾਜ਼ ਉਠਾਈ ਜਾ ਰਹੀ ਹੈ ਜੀ, ਜਿਹੜੀ ਕਾਨੂੰਨ ਵਿਵਸਥਾ ਪੰਜਾਬ ਦੀ ਵਿਗੜੀ ਹੋਈ ਹੈ ਉਹਦੇ ਵਿਰੁੱਧ ਅਸੀਂ ਸਾਰੇ ਇਕੱਠੇ ਹੋਏ ਹਾਂ। ਭ੍ਰਿਸ਼ਟਾਚਾਰ ਦਾ ਬੋਲਬਾਲਾ ਜੀ, ਬਹੁਤ ਬੁਰੀ ਹਾਲਤ ਹੈ ਜੀ, ਲੋਕਾਂ ਨੂੰ ਛੁਰੇ ਮਾਰ ਰਹੇ ਨੇ, ਲੁੱਟ ਰਹੇ ਨੇ।
ਜੇ ਨਹੀਂ ਲਿਖਣਾ ਫਿਰ ਅਸੀਂ ਦੇਖਾਂਗੇ ਕਿਹੜਾ ਅਫਸਰ ਨਹੀਂ ਕਰਦਾ ਕੇਸ ਉਹਦੇ ਉੱਤੋਂ ਸਿੱਟਦਾ ਨੇ ਦਰੀ।
ਇਹੀ ਕਾਰਨ ਹੈ ਜੀ, ਜਿਹੜੇ ਪ੍ਰਸ਼ਾਸਨ ਹੈ ਜੀ, ਉਹਨਾਂ ਨੂੰ ਅਸੀਂ ਜਦੋਂ ਸਾਡੇ ਵਰਗੇ ਜਾ ਕੇ ਸ਼ਿਕਾਇਤ ਕਰਦੇ ਨੇ, ਕਈ ਵਾਰੀ ਸਾਹਮਣੇ ਵੀ ਆਪਾਂ ਉਰੇ ਸ਼ਹਿਰ ਦੇ ਵਿੱਚ ਵੀ ਆਇਆ, ਉਹ ਆਪਣੀ ਅਸਮਰਥਤਾ ਜ਼ਾਹਰ ਕਰ ਦਿੰਦੇ ਨੇ ਵੀ ਸਾਨੂੰ ਉੱਪਰੋਂ ਹੁਕਮ ਨਹੀਂ ਜੀ, ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ ਜੀ।
ਉਹਨੂੰ ਦੇਖ ਲਓ ਮਿੱਤਰੋ, ਦੱਸਦੇ ਆ ਸਰਕਾਰ ਤਾਂ ਆ ਗਈ ਚਲੀ ਗਈ, ਇਹਦਾ ਕਾਨੂੰਨ ਵਰਤੋਂ ਕਿਉਂ ਜ਼ਰੂਰੀ ਆ? ਸਰਕਾਰਾਂ ਕਿਤੇ ਰਹੀਆਂ ਨੇ, ਕਿਵੇਂ ਰੋਜ਼ ਘਟਦੀ ਹੈ।
ਤਾਂ ਹੀ ਕਾਰਵਾਈ ਨਹੀਂ ਹੁੰਦੀ ਜੀ, ਤੁਹਾਡੇ ਸਾਹਮਣੇ ਹੀ ਹੈ ਜੀ। ਹੁਣ ਆਪਣੇ ਕਿੰਨੀਆਂ ਲੁੱਟਾਂ ਖੋਹਾਂ ਹੋਈਆਂ ਨੇ ਜੀ, ਉਹ ਮਜਬੂਰੀ ਹੈ ਉਹਨਾਂ ਦੀ ਵਿਚਾਰੇ, ਉਹ ਵੀ ਕੀ ਕਰਨ ਜੀ।
ਇਸੇ ਤਰ੍ਹਾਂ ਜਦੋਂ ਸਹੁੰ ਚੱਕ ਲਓ, ਚਾਹੇ ਰਾਸ਼ਟਰਪਤੀ ਚੱਕੇ, ਚਾਹੇ ਪ੍ਰਧਾਨ ਮੰਤਰੀ ਚੱਕੋ, ਚਾਹੇ ਮੁੱਖ।
ਪੰਜਾਬ ਸਰਕਾਰ ਹੈ ਹੈ ਚੋਰੀਆਂ ਹੁੰਦੀਆਂ ਹੈ ਹੈ, ਦਿਨ ਦਿਹਾੜੇ ਲੁੱਟੇ ਜਾਂਦੇ ਹੈ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।